ਹੋ ਗਿਆ ਬਸ, ਠੀਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਸੋ ਵੀਰੋ, ਸਾਰਿਆਂ ਨੂੰ ਬੇਨਤੀ ਹੈ, ਬਹੁਤ ਘੱਟ ਅਸੀਂ ਕਹਿੰਦੇ ਆ ਕਿ ਵੀਡੀਓ ਸ਼ੇਅਰ ਕਰੋ, ਬਹੁਤ ਘੱਟ ਕਹਿੰਦੇ ਆ, ਕਿਉਂਕਿ ਆਪ ਹੀ ਤੁਸੀਂ ਸਿਆਣੇ ਹੋ ਤੇ ਇਹ ਸੋਸ਼ਲ ਮੀਡੀਆ ਰਹਿ ਗਿਆ ਜਿਹਦੇ ਨਾਲ ਆਪਾਂ ਬਹੁਤ ਵੱਡੇ ਵੱਡੇ ਕਾਰਜ ਜਿਹੜੇ ਕੀਤੇ ਆ, ਤੁਸੀਂ ਰਾਤੋਂ ਰਾਤ ਸ਼ੇਅਰ ਕਰਕੇ, ਤੇ ਪੁਲਿਸ ਪ੍ਰਸ਼ਾਸਨ ਵੀ ਸਹਿਯੋਗ ਕਰਦਾ ਤੇ ਜੋ ਸਰਕਾਰਾਂ ਨੇ ਇਹ ਵੀ ਸਹਿਯੋਗ ਕਰਦੀਆਂ, ਅਸੀਂ ਕਿਸੇ ਨੂੰ ਉਹ ਨਹੀਂ ਕਹਿੰਦੇ। ਪਰ ਅੱਜ ਜਿਹੜਾ ਮਸਲਾ, ਉਹ ਮਸਲਾ ਬੜਾ ਗੰਭੀਰ ਆ। ਬਾਬਾ ਬਕਾਲਾ ਸਾਹਿਬ ਜੋ ਇਤਿਹਾਸਕ ਨਗਰ ਆ, ਜਿੱਥੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਨੇ 26 ਸਾਲ 9 ਮਹੀਨੇ 13 ਦਿਨ ਮਹਾਨ ਤਪ ਕੀਤਾ ਹੈ। ਉੱਥੋਂ ਦਾ ਵੀਰੋ ਮਸਲਾ ਇਹ ਬਣਿਆ ਕਿ ਬਾਬਾ ਬਕਾਲਾ ਸਾਹਿਬ ਜਿੱਥੇ ਪਵਿੱਤਰ ਨਗਰੀ ਹੈ, ਨਗਰ ਬਹੁਤ ਵੱਡਾ ਹੈ, ਉੱਥੇ ਸਾਡੇ ਕੋਲ ਪਹੁੰਚੇ ਨੇ ਮਾਤਾ ਸੁਰਜੀਤ ਕੌਰ ਜੀ, ਜਿਨ੍ਹਾਂ ਦੀ ਜਾਇਦਾਦ ਹੈ ਬਾਬਾ ਬਕਾਲਾ ਸਾਹਿਬ ਦੇ ਮੇਨ ਬਾਜ਼ਾਰ ਦੇ ਵਿੱਚ। ਤੇ ਸਮੱਸਿਆ ਕੀ ਆ ਰਹੀ ਹੈ ਕਿ ਸਾਡੇ ਇੱਥੇ ਸਰਬਜੀਤ ਸਿੰਘ ਸੰਧੂ ਮੁਗਲਾਣੀ, ਜਿਹਦੀਆਂ ਇੱਕ ਦੋ ਪੋਸਟਾਂ ਪਈਆਂ ਸੀ ਸਾਡੀਆਂ, ਤੇ ਉਹ ਕਹਿੰਦਾ ਕਿ ਮੈਂ ਮਤਲਬ 1 ਰੁਪਈਏ ਦੀ ਕਿਤੇ ਠੱਗੀ ਨਹੀਂ ਕੀਤੀ ਕਿਸੇ ਨਾਲ, ਜੇ 1 ਰੁਪਈਏ ਦਾ ਮੈਨੂੰ ਕਿਤੇ ਦਿਖਾ ਦਿਓ ਤੇ ਮੈਂ 1 ਰੁਪਈਏ ਬਦਲੇ 1000 ਰੁਪਈਆ ਜਿਹੜਾ ਦੇਵਾਂਗਾ। ਇਹ ਉਹਦੀ ਪੋਸਟ ਪਈ ਹੈ, ਉੱਤੇ ਮੇਰੀ ਫੋਟੋ ਦੀ ਕਟਿੰਗ ਵੀ ਉਹਨੇ ਲਾਈ ਹੈ। ਤੇ ਦਾਸ ਹਰਪ੍ਰੀਤ ਸਿੰਘ ਐਮਏ, ਮੁਖੀ Sikh jiwan jach punjab ਬਾਬਾ ਬਕਾਲਾ ਸਾਹਿਬ, ਅਤੇ ਬਹੁਤ ਸਤਿਕਾਰਯੋਗ ਸਰਦਾਰ ਗੁਰਜੰਟ ਸਿੰਘ ਜੀ, ਮੁਖੀ ਧੀਆਂ ਦੇ ਰਖਵਾਲੇ ਸੰਸਥਾ ਬਾਬਾ ਬਕਾਲਾ ਸਾਹਿਬ ਪੰਜਾਬ। ਤੇ ਮਸਲਾ ਇਹ ਹੈ ਕਿ ਇਹਨਾਂ ਦੀਆਂ ਮਾਤਾ ਜੀ ਦੀਆਂ ਦੁਕਾਨਾਂ ਨੇ ਔਰ ਮਾਤਾ ਜੀ ਦਾ ਰਿਸ਼ਤਾ ਸਰਬਜੀਤ ਸਿੰਘ ਸੰਧੂ ਮੁਗਲਾਣੀ ਦੇ ਨਾਲ, ਇਹ ਮਾਸੀ ਜੀ ਨੇ ਉਹਨਾਂ ਦੇ, ਮਤਲਬ ਮਾਂ ਆਪਾਂ ਕਹਿ ਸਕਦੇ ਹਾਂ। ਤੇ ਇਹ ਇਹਨਾਂ ਦੀ ਜਿਹੜੀ ਜਾਇਦਾਦ ਉਹਨਾਂ ਦੀਆਂ ਦੁਕਾਨਾਂ ਦੇ ਨਾਲ, ਜਿੱਥੇ ਸੋਨੂ ਰੈਡੀਮੇਡ ਛਾਪਿਆਂ ਵਾਲੀ ਦੀ ਦੁਕਾਨ ਕਰਕੇ ਲਿਖਿਆ, ਉਹ ਸ਼ੋਰੂਮ ਜਿਹੜਾ ਇਹਨਾਂ ਦਾ ਮੇਨ ਬਾਜ਼ਾਰ ਦੇ ਵਿੱਚ। ਤੇ ਮਸਲਾ ਇਹ ਹੈ ਕਿ ਹੁਣ ਜਿਹੜਾ ਉਸ ਸ਼ੋਰੂਮ ਦਾ ਕਬਜ਼ਾ ਲੈ ਕੇ ਉਹਨੂੰ ਉਹ ਦੁਕਾਨਾਂ ਵੇਚ ਦਿੱਤੀਆਂ ਜੀ।
ਹਾਂਜੀ, ਵੇਚ।
ਆ ਦਿਓ ਮਾੜਾ ਜਿਹਾ, ਫੜਾ ਦਿਓ। ਉੱਦਾਂ ਫੜਾ ਜੀ। ਕੀ ਤੁਹਾਡੀਆਂ ਦੁਕਾਨਾਂ ਉੱਥੇ ਸੀ ਜੀ?
ਹਾਂਜੀ।
ਇਹ ਕੀ ਰਿਸ਼ਤਾ ਤੁਹਾਡਾ ਉਹਨਾਂ ਨਾਲ, ਮੁਗਲਾਣੀ ਨਾਲ ਜੀ?
ਮੇਰੀ ਭੈਣ ਦਾ ਮੁੰਡਾ ਸੀਗਾ ਉਹ।
ਅੱਛਾ, ਠੀਕ ਹੈ ਜੀ।
ਹਾਂ, ਤੇ ਉਹਨਾਂ ਨੇ ਉਹਨੂੰ ਅਸੀਂ ਸਾਂਭਣ ਨੂੰ ਦਿੱਤੀਆਂ ਨਹੀਂ ਸੀਗੀਆਂ।
ਠੀਕ ਹੈ ਜੀ।
ਵੈਸੇ ਦਿੱਤੀਆਂ ਤਾਂ ਸੋਨੂੰ ਨੂੰ ਸੀਗੀਆਂ, ਸੋਨੂੰ ਕੋਲ ਸੀਗੀਆਂ।
ਸੋਨੂੰ ਕੋਲ ਸੀਗੀਆਂ, ਅੱਛਾ ਜੀ।
ਤੇ ਫਿਰ ਸੋਨੂੰ ਦੇ ਨਾਲ ਹੀ ਇਹ ਰਲ ਗਿਆ।
ਅੱਛਾ, ਸੋਨੂੰ ਨੂੰ ਜਿਹੜੀਆਂ ਦਿੱਤੀਆਂ ਸੀਗੀਆਂ, ਜਿਹੜਾ ਕਿਰਾਏ ਤੇ ਦਿੱਤੀਆਂ ਸੀਗੀਆਂ, ਉਹਦੇ ਨਾਲ ਮਿਲੀ ਭੁਗਤ ਕਰਕੇ ਇਹਨੇ ਸਰਬਜੀਤ ਸੰਧੂ ਮੁਗਲਾਣੀ ਨੇ ਜੋ ਉਹ ਦੁਕਾਨਾਂ ਹੁਣ ਵੇਚ ਦਿੱਤੀਆਂ ਜੀ।
ਹਾਂਜੀ, ਵੇਚ ਦਿੱਤੀ।
ਤੁਹਾਨੂੰ ਪ੍ਰੂਫ ਪਤਾ ਲੱਗ ਗਿਆ ਜੀ?
ਉਹਨੇ ਰਜਿਸਟਰੀ ਭਰ ਦਿੱਤੀ ਆ।
ਹਾਂਜੀ।
ਹਾਂਜੀ, ਭਰ ਦਿੱਤੀ ਉਹਨੇ ਰਜਿਸਟਰੀ।
ਅੱਛਾ, ਠੀਕ ਹੈ ਜੀ।
ਹਾਂਜੀ।
ਆਪ ਜੀ ਦਾ ਕੀ ਨਾਂ ਜੀ?
ਸੁਖਵਿੰਦਰ ਸਿੰਘ ਵਾ।
ਸੁਖਵਿੰਦਰ ਸਿੰਘ। ਆਪ ਜੀ ਮਾਤਾ ਜੀ ਦੇ ਪੁੱਤਰ ਹੋ?
ਹਾਂਜੀ, ਹਾਂਜੀ।
ਮਾਤਾ ਜੀ ਦੇ ਭਚੰਗੀ ਨੇ, ਮਾਤਾ ਸਰਜੀਤ ਕੌਰ ਦੇ ਭਚੰਗੀ ਨੇ ਕੀ ਨਾਂ ਦੱਸਿਆ?
ਸੁਖਵਿੰਦਰ ਸਿੰਘ।
ਸੁਖਵਿੰਦਰ ਸਿੰਘ, ਜਿਹੜੇ ਹੁਣ ਆ ਕੇ ਹੁਣ ਕਿੱਥੇ ਰਹਿ ਰਹੇ ਮੌਜੂਦਾ ਸਮੇਂ?
ਅਸੀਂ ਆਸਟ੍ਰੇਲੀਆ ਮੈਲਬਰਨ 'ਚ ਰਹਿੰਦੇ ਹਾਂ।
ਨਹੀਂ, ਹੁਣ ਇੱਥੇ ਕਿੱਥੇ ਰਹੇ?
ਨਹੀਂ,
ਹੁਣ ਇੱਥੇ ਚਾਚੇ ਨਾਲ ਰਹਿੰਦੇ ਹਾਂ ਅਸੀਂ
ਚੀਮੇ ਬਾਠ।
ਚੀਮੇ ਬਾਠ, ਹਾਂਜੀ।
ਚੀਮਾ ਬਾਠ ਦੇ ਵਿੱਚ ਰਹਿ ਰਹੇ ਆ। ਤੇ ਵੇਖੋ, ਇਹਨਾਂ ਨੂੰ ਇਹਨਾਂ ਦੀਆਂ ਦੁਕਾਨਾਂ ਦੇ ਵਿੱਚ ਜਾਣ ਨਹੀਂ ਦਿੱਤਾ ਜਾ ਰਿਹਾ। ਜਿਸ ਗੱਲ ਦਾ ਮਾਹਰ ਹੈ ਨਾ ਬਾਬਾ ਬਕਾਲਾ ਸਾਹਿਬ ਦੇ ਵਿੱਚ, ਕਿਉਂਕਿ ਮੈਂ ਬੇਨਤੀ ਕੀਤੀ ਸੀ ਕਿ ਕਾਫੀ ਪਲਾਟਾਂ ਨੂੰ ਇਹਨਾਂ ਨੇ ਵਲਿਆ, ਉਹਦੇ ਵਿੱਚ ਉਹ ਕਹਿੰਦੇ ਕਿ ਸਾਡੀ ਜਾਇਦਾਦ ਤੇ ਆਸਟ੍ਰੇਲੀਆ ਤੱਕ ਆ, ਤੇ ਫਿਰ ਤੁਸੀਂ ਕੀ ਕਹੋਗੇ? ਤੇ ਕੁਦਰਤੀ ਜਿਹੜੇ ਸਤਿਕਾਰਯੋਗ ਮਾਤਾ ਜੀ ਜਿਹੜੇ ਬਾਬਾ ਬਕਾਲਾ ਸਾਹਿਬ ਆ ਗਏ ਆ, ਮੈਂ ਬੇਨਤੀ ਕਰਾਂ ਸਾਰੇ ਨਗਰ ਨਿਵਾਸੀਆਂ ਨੂੰ ਹੱਥ ਜੋੜ ਕੇ ਮੈਂ ਬੇਨਤੀ ਕਰਦਾ ਕਿ ਇਹਨਾਂ ਦੀ ਜਾਇਦਾਦ ਜਿਹੜੀ ਇਹਨਾਂ ਨੂੰ ਦਵਾਈ ਜਾਵੇ, ਇਹਨਾਂ ਦਾ ਹੱਕ ਦਵਾਇਆ ਜਾਵੇ, ਕਿਉਂਕਿ ਬਜ਼ੁਰਗ ਅਵਸਥਾ ਦੇ ਵਿੱਚ ਇੱਥੇ ਆਏ ਆ ਸਾਡੇ ਕੋਲ। ਬਾਕੀ ਮੈਂ ਬੇਨਤੀ ਕਰਾਂਗਾ, ਲਾ ਲਓ, ਬਜ਼ੁਰਗ ਅਵਸਥਾ ਵਿੱਚ ਇੱਥੇ ਚੱਲ ਕੇ ਆਏ ਆ ਕਿ ਮੈਂ ਆਪਣਾ ਹੱਕ ਲੈ ਕੇ ਆਵਾਂ। ਕਿੱਡੇ ਦੁੱਖ ਦੀ ਗੱਲ ਆ ਵੀਰੋ। ਅਸੀਂ ਆਪਣੀ ਗੱਲ ਕਰਦੇ ਕਿ ਅਸੀਂ ਤੇ ਇਸ ਨਗਰ ਦੇ ਵਿੱਚੋਂ ਉਜੜੇ ਤੇ ਮਹਾਰਾਜ ਨੇ ਫਿਰ ਕਿਰਪਾ ਕਰਕੇ ਗੁਰੂ ਤੇਗ ਬਹਾਦਰ ਸਾਹਿਬ ਨੇ ਸਾਨੂੰ ਵਸਾਤਾ ਇੱਥੇ, ਤੇ ਸਾਡੇ ਤੇ ਉਂਗਲਾਂ ਚੁੱਕਦਾ ਇਹ ਬੰਦਾ ਬਰਾਬਰੀ ਕਰਦਾ ਇਸ ਗੱਲ ਦੀ। ਤੂੰ ਕਈ ਪਰਿਵਾਰ ਇਹਨਾਂ ਨੇ ਉਜਾੜੇ ਨੇ ਇੱਥੇ, ਤੇ ਐਡਾ ਵੱਡਾ ਸ਼ੋਰੂਮ ਆ ਤੇ ਐਡੀ ਜਿਹੜੀ ਕਿਰਪਾ ਵਾ ਨਗਰ ਬਾਬਾ ਬਕਾਲਾ ਸਾਹਿਬ ਦੇ ਵਿੱਚ, ਇਹਨਾਂ ਦੀ ਬਹੁਤ ਵੱਡੀ ਜਾਇਦਾਦ ਹੈ ਇੱਥੇ। ਤੇ ਇਹ ਵਿਚਾਰੇ ਹੁਣ ਇਹ ਜਿੱਥੇ ਪ੍ਰਸ਼ਾਸਨ ਨੂੰ, ਪੁਲਿਸ ਨੂੰ ਮੈਂ ਬੇਨਤੀ ਕਰਦਾ, DSP ਸਾਹਿਬ ਨੇ ਵੀ ਜਿਹੜਾ ਬੁਲਾਇਆ ਤੇ ਉਹ ਇਹਨਾਂ ਦੀ ਗੱਲ ਸੁਣਨਗੇ। ਤੇ ਇਹਨਾਂ ਦੇ ਜੋ ਇਹਨਾਂ ਨੇ ਲਿਖਿਆ ਉੱਤੇ ਕਿ ਸਰਬਜੀਤ ਸਿੰਘ ਸੰਧੂ ਮੁਗਲਾਣੀ ਪੁੱਤਰ ਬਚਨ ਸਿੰਘ ਵਾਸੀ ਬਾਬਾ ਬਕਾਲਾ ਸਾਹਿਬ ਅਤੇ ਸੁਰਿੰਦਰ ਸਿੰਘ ਉਰਫ ਸੋਨੂ ਪੁੱਤਰ ਮੁਖਤਾਰ ਸਿੰਘ ਪਿੰਡ ਛਾਪਿਆਂ ਵਾਲੀ ਵੱਲੋਂ ਹਮ ਸਲਾਹ ਹੋ ਕੇ ਅਤੇ ਸਾਜ਼ਿਸ਼ ਕਰਕੇ ਪ੍ਰਾਰਥਕ ਦੀ ਜਾਇਦਾਦ ਖਸਰਾ ਨੰਬਰ 458/3 ਜੋ ਕਿ 5 ਮਰਲੇ ਡਬਲ ਸਟੋਰੀ ਬਿਲਡਿੰਗ ਵਾਕਿਆ ਗੁਰੂ ਬਾਜ਼ਾਰ ਬਾਬਾ ਬਕਾਲਾ ਸਾਹਿਬ ਹੈ ਦਾ ਜਾਅਲੀ ਬੈਨਾਮਾ ਰਜਿਸਟਰੀ ਮਿਤੀ 7/6/24 ਉਕਤ ਸੁਰਿੰਦਰ ਸਿੰਘ ਉਰਫ ਸੋਨੂ ਦੇ ਹੱਕ ਵਿੱਚ ਤਿਆਰ ਕਰਨ ਦਾ ਜੁਰਮ ਹੈ ਜੀ। ਇਹ ਬਣਦਾ ਇਹ ਕਿੰਨਾ ਵੱਲੋਂ ਆ ਜੀ? ਸੁਰਜੀਤ ਕੌਰ ਵਾਈਫ ਆਫ ਅਜੈਬ ਸਿੰਘ, ਜੋ ਚੜ੍ਹਾਈ ਕਰ ਚੁੱਕੇ ਨੇ, ਨਹੀਂ ਹੁਣ, ਵਾਸੀ ਬਾਬਾ ਬਕਾਲਾ ਸਾਹਿਬ, ਹਾਲ ਵਾਸੀ ਆਸਟ੍ਰੇਲੀਆ ਮੈਲਬੌਰਨ ਦੇ ਵਿੱਚ ਇਹ ਪਰਿਵਾਰ ਰਹਿੰਦਾ ਹੈ। ਸੋ ਮੈਂ ਬੇਨਤੀ ਕਰਨੀ ਚਾਹੁੰਦਾ, ਬਾਕੀ ਗੁਰਜੰਟ ਸਿੰਘ ਜੀ ਮੁਖੀ ਧੀਆਂ ਦੇ ਰਖਵਾਲੇ, ਉਹ ਤੁਹਾਨੂੰ ਜਿਹੜਾ ਸਾਰਾ ਵਾਕਿਆ ਦੱਸ ਦੇਣਗੇ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ ਵਾਹਿਗੁਰੂ।
ਹਾਂਜੀ।
ਉਹ ਜੋ ਕਿ ਕੱਲ੍ਹ ਵੀ ਇੱਕ ਅਸੀਂ ਵੀਡੀਓ ਪਾ ਕੇ ਦੱਸਿਆ ਸੀ ਸੰਗਤ ਨੂੰ, ਉਹ ਰਾਤ ਦੇ ਸਾਨੂੰ ਫੋਨ ਆ ਰਹੇ ਨੇ ਵੀ ਕਿਹੜੀ ਵੀਡੀਓ ਕਿੱਥੋਂ ਦੀ ਗੱਲ ਕਰਦੇ ਜੇ। ਜੋ ਮਾਤਾ ਜੀ ਹੋਣੀ ਸਾਡੇ ਕੋਲੋਂ ਪਿੰਡ ਪੱਡਿਆਣੇ ਦਾਸ ਦੇ ਘਰੇ ਪਹੁੰਚੇ ਹੋਏ ਨੇ ਔਰ ਆਪਣੀ ਮੁਸ਼ਕਲ ਲੈ ਕੇ, ਆਪਣੀ ਪਰੇਸ਼ਾਨੀ ਲੈ ਕੇ ਪਹੁੰਚੇ ਨੇ ਵੀ ਸਾਡੇ ਘਰ ਤੇ ਉੱਤੇ ਕਬਜ਼ਾ ਜਿਹੜਾ ਸੀ ਉਹ ਸੋਨੂ ਦਾ ਤੇ ਨਾਲ ਹੀ ਦੁਕਾਨਾਂ ਦਾ, ਜੋ ਕਿ ਸੋਨੂ ਰੈਡੀਮੇਡ ਵਾਲਾ। ਇੱਦਾਂ ਹੀ ਆ ਮਾਤਾ ਜੀ?
ਹਾਂਜੀ ਹਾਂਜੀ
ਪਰ ਤੁਸੀਂ ਦੱਸ ਰਹੇ ਸੀ ਵੀ ਤੁਹਾਡਾ ਜੱਦੀ ਪਿੰਡ ਜਿਹੜਾ ਚੀਮੇ ਬਾਠ ਆ, ਪਰ ਤੁਸੀਂ ਕਹਿ ਰਹੇ ਸੀ ਅਸੀਂ ਰਹਿੰਦੇ ਹਾਂ ਉੱਥੇ ਅੰਮ੍ਰਿਤਸਰ ਹੋਟਲ ਹਾਟਲ 'ਚ ਰਹਿੰਦੇ ਹਾਂ ਕਿਤੇ, ਹੈ ਨਾ?
ਹਾਂਜੀ।
ਹਾਂਜੀ।
ਠੀਕ ਆ। ਵੇਖੋ ਜੀ, ਉਹ ਜਿਹੜਾ ਘਰ ਦੇ ਮਾਲਕ ਬਾਬਾ ਬਕਾਲਾ ਸਾਹਿਬ ਗੁਰੂ ਦੀ ਨਗਰੀ ਬੜੇ ਪਿਆਰ ਨਾਲ ਤੇ ਬੜੇ ਚਾਅ ਨਾਲ ਆਏ ਵੀ ਅਸੀਂ ਆਪਣੇ ਇੰਡੀਆ ਚੱਲੇ ਹਾਂ ਤੇ ਆਪਣੇ ਘਰ ਜਾਵਾਂਗੇ, ਰਿਸ਼ਤੇਦਾਰ ਭੈਣ ਭਰਾ ਸਾਨੂੰ ਮਿਲਣ ਵਾਸਤੇ ਉੱਥੇ ਆਉਣਗੇ ਜਾਂ ਅਸੀਂ ਉਹਨਾਂ ਦੇ ਕੋਲ ਜਾਵਾਂਗੇ, ਮਿਲਾਂ ਗਿਲਾਂਗੇ। ਪਰ ਉਹਨਾਂ ਦਾ ਜਿੰਨਾ ਸਮਾਂ ਆਇਆ, ਛੁੱਟੀ 'ਚ ਆਇਆ, ਉਹਨਾਂ ਦਾ ਟੈਨਸ਼ਨ 'ਚ ਰਹਿ ਗਿਆ ਸਾਰਾ ਕੁਝ। ਖੁਸ਼ੀ ਨਾਲ ਆਏ ਸੀ ਤੇ ਇੱਥੇ ਕੀ ਬਣ ਗਿਆ ਜੀ, ਉਹਨਾਂ ਦਾ ਘਰ 'ਤੇ ਕਬਜ਼ਾ ਹੋ ਕੇ ਤੇ ਘਰ ਜਿਹੜਾ ਵਾ ਸਰਬਜੀਤ ਸਿੰਘ ਸੰਧੂ ਮਗਲਾਣੀ ਵਾਲਾ, ਜਿਹੜਾ ਕਹਿੰਦਾ ਮੈਂ 1 ਰੁਪਈਏ ਦੀ ਹੇਰਾ ਫੇਰੀ ਨਹੀਂ ਕਰਦਾ।
ਨਹੀਂ ਕਰਦਾ, ਬਿਲਕੁਲ।
ਬਾਬਾ ਜੀ, ਜਿਹੜਾ ਕਹਿੰਦਾ ਵੀ 1 ਰੁਪਈਏ ਦੀ ਹੇਰਾ ਫੇਰੀ ਨਹੀਂ ਕਰਦਾ, ਉਹਨੇ ਕਰੋੜਾਂ ਰੁਪਈਆਂ ਦੀ ਠੱਗੀ ਜਿਹੜੀ ਆਪਣੀ ਮਾਸੀ ਨਾਲ ਮਾਰ ਲਈ।
ਹੂੰ। ਹਾਂ, ਠੀਕ ਹੈ ਜੀ।
ਜਿਹੜਾ ਉਹਨੇ ਬਹੁਤ ਗਲਤ ਕੰਮ ਕੀਤਾ, ਇਹ ਕੰਮ ਉਹਨੂੰ ਨਹੀਂ ਸੀ ਕਰਨਾ ਚਾਹੀਦਾ। ਮਾਵਾਂ ਵਰਗੀ ਮਾਸੀ ਸੀ, ਮਾਸੀ ਨਾਲ ਨਹੀਂ ਠੱਗੀ ਮਾਰਨੀ ਚਾਹੀਦੀ। ਮੈਂ ਤਾਂ ਸਰਬਜੀਤ ਨੂੰ ਇਹੋ ਗੱਲ ਕਹਿੰਦਾ ਵੀ ਭਾਈ ਬਥੇਰੀਆਂ ਤੂੰ ਲਾ ਲਈ ਗਾਈਆਂ, ਹੋਰ ਤੂੰ ਜਾਇਦਾਦਾਂ ਬਥੇਰੀਆਂ ਦੱਬੀਆਂ, ਉੱਧਰ ਤੂੰ ਦੱਬੀ ਰੱਖਦਾ, ਗੁਰੂ ਤੇਗ ਬਹਾਦਰ ਸਾਹਿਬ ਦੀ ਜਗ੍ਹਾ ਤੂੰ ਦੱਬੀ ਹੋਈ ਹੈ, ਇਹੋ ਜਿਹੀਆਂ ਜਗ੍ਹਾ ਤੂੰ ਦਾਬ ਲੈਂਦਾ ਤੇ ਤੂੰ ਮਾਵਾਂ ਵਰਗੀ ਮਾਸੀ ਨੂੰ ਛੱਡ ਦਿੰਦਾ। ਇਹੋ ਜਿਹਾ ਕੰਮ ਨਹੀਂ ਸੀ ਕਰਨਾ ਚਾਹੀਦਾ ਸਰਬਜੀਤ ਸਿੰਘ ਨੂੰ, ਉਹਨੇ ਕਬਜ਼ਾ ਕੀਤਾ ਆ। ਹੁਣ ਤੁਸੀਂ ਕੀ ਕਹਿੰਦੇ ਆ? ਤੁਸੀਂ ਸਾਡੇ ਕੋਲੋਂ ਆਏ ਆ ਕਿ ਦਰਖਾਸਤ ਲੈ ਕੇ ਅੱਜ ਆਏ ਆ, ਤੁਸੀਂ ਚਿੱਠੀ ਲੈ ਕੇ ਆਏ ਆ ਸਾਡੇ ਕੋਲ ਵੀ ਆਹ ਮੁਸ਼ਕਲ ਹੈਗੀ ਆ। ਤੁਸੀਂ ਕੀ ਚਾਹੁੰਦੇ ਆ ਵੀ ਤੁਹਾਡੀ ਜਾਇਦਾਦ ਜਿਹੜੀ ਆ ਤੁਹਾਨੂੰ ਮਿਲ ਜਾਵੇ ਜਾਂ ਉਹਦਾ ਕੀ ਤੁਸੀਂ ਇਨਸਾਫ ਚਾਹੁੰਦੇ ਆ?
ਹਾਂਜੀ। ਨਹੀਂ, ਸਾਨੂੰ ਸਿਰਫ
ਅਸੀਂ ਤੁਹਾਡੀ ਕੀ ਸੇਵਾ ਕਰ ਸਕਦੇ ਹਾਂ?
ਆ ਬੋਲੋ।
ਮੈਂ ਉੱਤੇ ਆਣ ਕੇ ਰਹਿਣਾ ਵੀ ਚਾਹੁੰਦੀ ਹਾਂ
ਹਾਂਜੀ
ਸੱਤ।
ਵੀ ਥੱਲੇ ਦੁਕਾਨਾਂ ਦਿੱਤੀਆਂ, ਉੱਤੇ ਮੈਂ ਰਹਿਣਾ ਵਾ। ਮੈਂ ਗੁਰੂ ਘਰ ਦਾ ਮੱਥਾ ਟੇਕਣ ਸੌਖਾ ਜਾ ਸਕਦੀ ਹਾਂ।
ਹਾਂਜੀ।
ਅਤੇ ਇਹਨੇ ਇਹ ਆਂਦਾ ਵੀ ਮੈਂ ਉੱਥੇ ਵੜਨ ਨਹੀਂ ਦੇਣਾ ਤੈਨੂੰ, ਜੇ ਤੂੰ ਵੜੀ ਉੱਥੇ ਤਾਂ ਮੈਂ ਤੈਨੂੰ ਪੁਲਿਸ ਦੇ ਫੜਾ ਦੇਣਾ, ਉਹ ਕਰ ਦੇਣਾ, ਕਈ ਗੱਲਾਂ ਦਬਕੇ ਮਾਰਦਾ ਵਾ।
ਹਾਂਜੀ ਹਾਂਜੀ ਹਾਂਜੀ।
ਅਤੇ ਉਹ ਇਹਦਾ ਕੋਈ ਹੱਕ ਨਹੀਂ ਸੀਗਾ ਇਹਦੇ ਵਿੱਚ, ਇਹਨੂੰ ਤਾਂ ਨਾ ਮੁਖਤਿਆਰੀ ਦਿੱਤੀ ਸੀ, ਨਾ ਕੁਛ ਨਹੀਂ ਦਿੱਤਾ।
ਠੀਕ ਹੈ ਜੀ।
ਇਹ ਆਪੇ ਵੜ ਗਿਆ ਉੱਥੇ।
ਹਾਂਜੀ
ਕਿਉਂ ਅਸੀਂ ਆ ਨਹੀਂ ਹੋਏ, ਇਹਦਾ ਡੈਡੀ ਮੇਰਾ ਹਸਬੈਂਡ ਪੂਰਾ ਹੋ ਗਿਆ ਸੀ, ਸਾਡੇ ਕੋਲ ਆ ਨਹੀਂ ਹੋਇਆ ਛੇਤੀ।
ਹਾਂਜੀ। ਠੀਕ ਹੈ ਜੀ।
ਅਤੇ ਇਹਨੇ ਆਉਂਦੇ ਸਾਡੇ ਨੂੰ ਕਬਜ਼ਾ ਕੀਤਾ ਸੀ ਉੱਤੇ।
ਹੂੰ।
ਅਤੇ ਆਣ ਕੇ ਅਸੀਂ ਪੁੱਛਿਆ ਤੇ ਉਸ ਗੱਲ ਨੂੰ ਹੁਣ ਇਹ ਪੱਲੇ ਨਹੀਂ ਪੈਂਦਾ, ਆਂਦਾ ਮੈਂ ਵੀ ਨਹੀਂ ਛੱਡਣੇ।
ਵੇਖੋ, ਇਹ ਅਕਸਰ ਹੁੰਦਾ ਕਿ ਜਿਹੜਾ ਪਰਿਵਾਰ ਬਾਹਰ ਰਹਿੰਦਾ ਨਾ ਜੀ, ਉੱਦਾਂ ਦੀ ਜਾਇਦਾਦ 'ਤੇ ਕਬਜ਼ਾ ਜਿਹੜਾ ਇਸ ਤਰ੍ਹਾਂ ਹੋ ਜਾਂਦਾ, ਇਹ ਬਹੁਤ ਮਾੜੀ ਗੱਲ ਹੈ। ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਸਾਨੂੰ ਤੇ ਇਹੋ ਹੀ ਆ, ਸਾਡੀ ਮਾਂ ਆ, ਉਹ ਕਹਿੰਦੀ ਮੈਂ ਇੱਥੇ ਆਣ ਕੇ ਰਹਿਣਾ।
ਠੀਕ ਹੈ ਜੀ।
ਤੇ ਉਹ ਕਹਿੰਦੀ ਐਸ ਉਮਰ 'ਚ ਮੈਂ ਆ ਗਈ ਹਾਂ ਤੇ ਮੈਂ ਗੁਰਦੁਆਰੇ ਆਇਆ ਕਰਨਾ ਸਵੇਰ ਨੂੰ ਮੱਥਾ ਟੇਕਣ ਤੇ ਦੋ ਵਾਰੀ ਦਿਨ 'ਚ ਮੈਂ ਜਾਣਾ।
ਠੀਕ ਹੈ ਜੀ।
ਸਿਰਫ ਸਾਨੂੰ ਇਹਦੀ ਜਿਹੜੀ ਚੀਜ਼ ਹੈ ਇਹ ਮੁੜ ਕੇ ਇਹਨੂੰ ਮਿਲ ਜਾਵੇ, ਅਸੀਂ ਬੜੀ ਖੁਸ਼ ਹਾਂ।
ਹਾਂ, ਘਰ ਵੀ ਉੱਪਰ ਹੈ ਨਾ।
ਅਸੀਂ ਉੱਤੇ ਰਹਿੰਦੇ ਸੀ, ਘਰ ਅਸੀਂ ਉੱਤੇ ਬਣਾਏ ਸੀਗੇ।
ਦੇਖੋ, ਜਿਹੜਾ ਘਰ ਆ ਨਾ ਜੀ, ਘਰ ਉੱਪਰ ਆ ਤੇ ਘਰ ਉਹ ਆਪਣੇ ਰਹਿਣਾ ਚਾਹੁੰਦੇ ਆ, ਬਜ਼ੁਰਗ ਆ, ਘਰ ਦੇ ਨਾਲ ਯਾਦਾਂ ਜੁੜੀਆਂ ਹੁੰਦੀਆਂ। ਵਿਦਵਾਨ ਵੀ ਕਹਿੰਦੇ ਆ ਵੀ ਘਰ ਇੱਟਾਂ ਰੋੜਿਆਂ, ਰੇਤਾ ਬਜਰੀ ਸੀਮਿੰਟ ਦਾ ਨਹੀਂ ਬਣਿਆ ਹੁੰਦਾ ਇਕੱਲਾ, ਘਰ ਦੇ ਨਾਲ ਸਾਡੀਆਂ ਸੱਧਰਾਂ ਚਾਅ ਜੁੜੇ ਹੁੰਦੇ ਆ।
ਆਹੋ
ਉਹ ਪਰਿਵਾਰ ਕਹਿੰਦਾ ਅਸੀਂ ਰਹਿਣਾ ਚਾਹੁੰਦੇ ਘਰ ਦੇ ਵਿੱਚ, ਉਹਨਾਂ ਦਾ ਪੁਰਾਣਾ ਘਰ ਆ, ਕਈ ਪੇਟੀਆਂ ਟਰੰਕ ਉਹਨਾਂ ਨਾਲ ਉਹਨਾਂ ਦੀਆਂ ਯਾਦਾਂ ਜੁੜੀਆਂ। ਉਹਨਾਂ ਨੂੰ ਕਹਿੰਦਾ ਏ ਕਿ ਮਤਲਬ ਤੁਸੀਂ ਇਸ ਘਰ ਦੇ ਵਿੱਚ ਵੜਨਾ ਨਹੀਂ, ਜੇ ਵੜੇ ਤੇ ਅਸੀਂ ਤੁਹਾਨੂੰ ਪੁਲਿਸ ਦੇ ਜਿਹੜਾ ਉਹ ਦਰਖਾਸਤ ਦੇ ਕੇ ਤੇ ਤੁਹਾਨੂੰ ਅਰੈਸਟ ਕਰਾ ਦੇਣਾ ਜੇ ਆਏ ਤੇ। ਹਾਂਜੀ।
ਇਹੋ ਗੱਲ ਕਹੀ ਲਈ।
ਹਾਂਜੀ, ਇਹੋ ਕਹਿੰਦਾ, ਇਹੋ ਕਹਿੰਦਾ।
ਜਦੋਂ ਤੁਸੀਂ
ਪਰ ਸਮਾਨ ਮੇਰਾ ਭਾਜੀ ਸਾਰਾ ਉੱਥੇ ਪੁੱਤ ਪਿਆ ਸੀ, ਦੋ ਪੇਟੀਆਂ ਸੀਗੀਆਂ, ਉਹ ਵੀ ਉਹਨੇ ਮੈਂ ਮੁੜ ਕੇ ਵੇਖਣ ਨਹੀਂ ਦਿੱਤੀਆਂ ਇਹਨੇ ਮੈਨੂੰ।
ਹਾਂਜੀ। ਵਾਹਿਗੁਰੂ।
ਅਤੇ ਟਰੰਕ ਸੀਗੇ ਦੋ, ਉਹ ਵੀ ਵਿੱਚੇ ਪਏ ਸੀ। ਸਾਡਾ ਗੈਸ ਪਿਆ ਉੱਤੇ, ਅਸੀਂ ਅੱਡ ਰੱਖਿਆ ਸੀਗਾ।
ਹਾਂਜੀ।
ਹਰ ਇੱਕ ਚੀਜ਼ ਘਰ ਦੀ ਜੋ ਵੀ ਵਰਤਣ ਵਾਲੀ ਸਾਰੀਆਂ ਉੱਤੇ ਸੀਗੀਆਂ।
ਹਾਂਜੀ ਹਾਂਜੀ।
ਮੈਨੂੰ ਨਹੀਂ ਹੁਣ ਪਤਾ ਇਹਨੇ ਕਿਹਨੂੰ ਦੇ ਤੀਆਂ ਜਾਂ ਇਹਨੇ ਆਪ ਲਾਹ ਕੇ ਵੇਚ ਲਈਆਂ, ਪਰ ਇਹਨੇ ਮੇਰੇ ਨਾਲ ਬਹੁਤ ਧੋਖਾ ਕੀਤਾ ਇਸ ਗੱਲ ਦਾ।
ਹਾਂਜੀ।
ਇਹਦਾ ਕੋਈ ਹੱਕ ਨਹੀਂ ਸੀ, ਅਸੀਂ ਇਹਦੇ ਕੋਲੇ ਪੈਸਾ ਨਹੀਂ ਕੋਈ ਲਿਆ, ਕੁਛ ਨਹੀਂ ਸੀ ਇਹਦੇ ਕੋਲੋਂ ਮੰਗਿਆ।
ਠੀਕ ਹੈ ਜੀ।
ਸਿਰਫ ਅਸੀਂ ਆਪਣਾ ਥਾਂ ਸੀਗਾ ਮੁੱਲ ਲਿਆ ਸੀ ਅਤੇ ਮੁੱਲ ਲੈ ਕੇ ਅਸੀਂ ਉਹ ਬਣਾਇਆ ਸੀਗਾ ਇਸੇ ਕਰਕੇ ਵੀ ਗੁਰੂ ਘਰ 'ਚ ਰਵਾਂਗੇ।
ਅੱਛਾ। ਹਾਂਜੀ।
ਅਤੇ ਮੇਰੇ ਹਸਬੈਂਡ ਨੇ ਵੀ ਆਖਿਆ ਵੀ ਮੈਂ ਵੀ ਰਿਟਾਇਰ ਹੋ ਜਾਣਾ ਵਾ, ਆਪਾਂ ਰਿਹਾ ਕਰਾਂਗੇ।
ਹਾਂਜੀ।
ਉਹ ਚਲੋ ਰੱਬ ਦਾ ਭਾਣਾ ਹੋ ਗਿਆ, ਉਹ ਨਹੀਂ ਇੰਨਾ ਬਹੁਤਾ ਚਿਰ ਰਹੇ।
ਹਾਂਜੀ।
ਆਣ ਕੇ ਰਹੇ ਦੋ ਇੱਕ ਵਾਰ ਅਸੀਂ ਆਏ ਆਪਣੇ ਘਰ ਦੇ ਵਿੱਚ, ਇਹ ਨਹੀਂ ਵੀ ਰਹੇ ਨਹੀਂ ਗੇ।
ਹਾਂਜੀ। ਹਾਂਜੀ।
ਅਤੇ ਜਦੋਂ ਹੁਣ ਉਹ ਪੂਰੇ ਹੋ ਗਏ, ਮੇਰੇ ਕੋਲ ਮੁੜ ਕੇ ਜੀਅ ਨਹੀਂ ਕੀਤਾ ਆਉਣ ਨੂੰ ਛੇਤੀ। ਫਿਰ ਮੈਂ ਇੱਥੇ 2 ਹਫ਼ਤੇ 2 ਵੀਕ ਨਹੀਂ ਆਈ, ਇੱਥੇ ਆਣ ਕੇ ਰਹੀ ਨਹੀਂ।
ਹਾਂਜੀ।
ਸਾਲ 4 ਸਾਲ ਨਹੀਂ ਕਿ ਮੇਰੇ ਕੋਲ ਆ ਹੋਇਆ।
4 ਸਾਲ ਹੀ
ਕਿਉਂ?
ਅੱਛਾ ਜੀ।
ਮੇਰਾ ਹਸਬੈਂਡ ਪੂਰਾ ਹੋਇਆ ਸੀ, ਮੇਰਾ ਜੀਅ ਨਹੀਂ ਕਰਦਾ ਇਕੱਲੀ ਦਾ ਆਉਣ ਨੂੰ।
ਵਾਹ, ਠੀਕ ਹੈ।
ਅਤੇ ਇਹਨੇ ਹੁਣ ਵੇਖ ਲਓ ਕਿੰਨਾ ਧੋ ਮੇਰੇ ਨਾਲ ਕੀਤਾ ਵੀ ਇਹਨੇ ਹੁਣ ਸਾਰਾ ਸਾਰਾ ਮੱਲ ਕੇ ਬਹਿ ਗਿਆ ਏ।
ਹਾਂਜੀ ਹਾਂਜੀ।
ਨਾ ਸਾਨੂੰ ਉੱਤੇ ਜਾਣ ਦਿੰਦਾ, ਮੈਨੂੰ ਆਂਦਾ ਕਹਿੰਦਾ ਵੀ ਤੈਨੂੰ ਫੜਾ ਦੇਣਾ ਅਸੀਂ ਜੇ ਤੂੰ ਆਣ ਕੇ ਇੱਥੇ ਇੱਧਰ ਨੂੰ ਆਉਣਾ ਵਾ।
ਹਾਂਜੀ ਹਾਂਜੀ।
ਅਤੇ
ਗੱਲ ਤਾਂ ਇਹ ਆ,
ਦੇਖੋ, ਇਹ ਸਰਬਜੀਤ ਸਿੰਘ ਸੰਧੂ ਜਿਹੜਾ ਹੈਗਾ ਹੈ, ਸਿੰਘ ਕਹਿਣ ਨੂੰ ਤੇ ਦਿਲ ਨਹੀਂ ਕਰਦਾ, ਸਿੰਘਾਂ ਇਹਦੇ ਕੰਮ ਨਹੀਂ ਹੈਗੇ। ਇਹ ਬੰਦਾ ਹਰ ਕਿਸੇ ਨੂੰ ਦਬਕਾ ਮਾਰ ਕੇ ਡਰਾ ਲੈਂਦਾ ਹੈ।
ਹੂੰ ਹੂੰ।
ਇਹ ਰਿਸ਼ਤੇਦਾਰ ਭੈਣ ਭਰਾ ਤੇ ਚਲੋ ਹੈਗੇ ਹੀ ਆ ਵੀ ਉਹਨਾਂ ਨੂੰ ਡਰਾਉਂਦਾ, ਪਰ ਮੈਂ ਇੱਕ ਗੱਲ ਸੰਗਤ ਨੂੰ ਹੋਰ ਦੱਸਦਾ, ਬੜੇ NRI ਲੋਕ ਕੀ ਕਰਦੇ ਆ, ਅਸੀਂ ਉਹਨਾਂ ਨੂੰ ਕਹਿੰਦੇ ਯਾਰ ਇਹ ਜਾਇਦਾਦ ਵੇਚ ਗਏ ਆ, ਇਹ ਫਲਾਨਾ ਕਰ ਗਏ ਆ, ਉਹ ਕੀ ਕਰਦੇ ਨੇ, ਇਸੇ ਕਾਰਨ ਉਹ ਆਪਣੀ ਜਾਇਦਾਦ ਵੇਚ ਜਾਂਦੇ ਨੇ।
ਵੇਚ ਜਾਂਦੇ, ਹਾਂਜੀ।
NRI ਲੋਕ ਇਹ ਚਾਹੁੰਦੇ ਨੇ ਵੀ ਅਸੀਂ ਆਪਣੇ ਪੰਜਾਬ ਜਾਈਏ, ਇੰਡੀਆ ਜਾਈਏ, ਅਸੀਂ ਆਪਣੇ ਘਰੇ ਜਾਈਏ, ਰਿਸ਼ਤੇਦਾਰ ਭੈਣ ਭਰਾਵਾਂ ਨੂੰ, ਪਰ ਉਹ ਡਰਦੇ ਮਾਰੇ ਹੀ ਇਹੋ ਜਿਹੇ ਜਿਹੜੇ ਆ ਨਾ, ਆਹ ਜਿਹੜੀ ਮਾਤਾ ਜੀ ਹੁਣੀ ਸਾਡੇ ਕੋਲ ਅੱਜ ਆਏ ਨੇ, ਇਹੋ ਜਿਹੀਆਂ ਗੱਲਾਂ ਅਸੀਂ ਦੂਰ ਦੂਰ ਸੁਣਦੇ ਹੁੰਦੇ ਸੀ ਵੀ NRI ਪਰਿਵਾਰ ਬਾਹਰ ਰਹਿੰਦਾ ਸੀ ਸਾਰਾ ਤੇ ਫਲਾਣੇ ਨੇ ਕਬਜ਼ਾ ਕਰ ਲਿਆ, ਢਿੰਗਣੇ ਨੇ ਕਬਜ਼ਾ ਕਰ ਲਿਆ।
ਹਾਂਜੀ ਹਾਂਜੀ। ਬਿਲਕੁਲ ਬਿਲਕੁਲ, ਹਾਂਜੀ।
ਅੱਜ ਜਿਹੜੀ ਚੀਜ਼ ਹੈ ਗੁਰੂ ਦੀ ਨਗਰੀ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਦਰ ਤੇ ਵੀ ਇਹੋ ਜਿਹਾ ਕੰਮ ਹੋ ਚੁੱਕਿਆ ਹੈ, ਉਹਨਾਂ ਦੀ ਨਗਰੀ 'ਚ ਇਹੋ ਜਿਹਾ ਕੰਮ ਹੋ ਚੁੱਕਿਆ।
ਬਿਲਕੁਲ ਜੀ, ਹਾਂਜੀ।
ਤੁਸੀਂ ਇੱਕ ਚੀਜ਼ ਪਾਈ ਸੀ ਜਿਹਦੇ ਵਿੱਚ ਤੁਸੀਂ ਲਿਖਿਆ ਵਾ ਵੀ ਆਪਣਾ ਜਿਹੜਾ ਹੈਗਾ ਵਾ ਤੁਹਾਡੇ ਤੇ ਸੋਨੂ ਰੈਡੀਮੇਡ ਨੇ ਕੇਸ ਕੀਤਾ, ਉਹਦਾ ਕਾਹਦਾ ਕੇਸ ਕੀਤਾ ਆ?
ਉਹਨੇ ਕੀਤਾ ਸੀ ਕੇਸ। ਅਸੀਂ ਜਦੋਂ ਆਏ ਸੀਗੇ ਤੇ ਉਹਨੇ ਕਿਹਾ ਵੀ ਤੁਸੀਂ, ਉਹਨੇ ਕੇਸ ਸ਼ੁਰੂ ਕਰਤਾ ਵੀ ਇਹ ਆਣ ਕੇ ਤੇ ਮੈਨੂੰ ਆਪਣਾ ਕਾਰੋਬਾਰ ਨਹੀਂ ਚਲਾਉਣ ਦਿੰਦੇ ਤੇ ਮੈਨੂੰ ਔਖੇ ਕਰਦਾ ਆ। ਤੇ ਅਸੀਂ ਤੇ ਸਿਰਫ ਉਹਨੂੰ ਪੁੱਛਦੇ ਸੀ ਵੀ ਅਸੀਂ ਕਮਾਦ ਦੇ ਉੱਤੇ, ਅਸੀਂ ਉੱਤੇ ਚੜ੍ਹਨਾ ਆਪਣੇ ਘਰ 'ਚ, ਤੇ ਉਹਨੇ ਜਾ ਕੇ ਸਾਡੇ ਉੱਤੇ ਕੇਸ ਕਰਤਾ ਵੀ ਇਹ ਮੈਨੂੰ ਆਣ ਕੇ ਤੇ ਮੰਦੀਆਂ ਆਹੋ, ਹਾਂਜੀ।
ਕੰਮ 'ਚ ਵਿਘਨ ਪਾਉਂਦੇ ਸਾਡੇ,
ਕੇਸ ਜਿਹੜੀ ਉਹ ਜਗ੍ਹਾ ਦਾ ਤੁਹਾਡੇ ਵੱਲੋਂ ਕੋਈ ਕੇਸ ਕੀਤਾ ਗਿਆ?
ਉਹਨੇ ਕੇਸ ਸਾਡੇ ਤੇ ਕੀਤਾ ਤੇ ਫਿਰ ਸਾਨੂੰ ਵੀ ਕਰਨਾ ਪਿਆ ਵੀ।
ਕਾਹਦਾ ਕੇਸ ਕੀਤਾ ਇਹ?
ਅਸੀਂ ਕੇਸ ਕੀਤਾ ਇਹ ਆ ਵੀ ਅਸੀਂ ਕੇਸ ਇਹ ਕੀਤਾ ਵੀ ਇਹਨੂੰ ਨਿਕਲਣਾ ਚਾਹੀਦਾ। ਅਸੀਂ ਨੋਟਿਸ ਵੀ ਦਿੱਤਾ ਸੀ ਇਹਨੂੰ।
ਠੀਕ ਹੈ ਜੀ।
ਇਹ ਫਿਰ ਸਾਨੂੰ ਕਹਿੰਦਾ ਵੀ ਮੈਨੂੰ ਟਾਈਮ ਦਿਓ।
ਹਾਂਜੀ।
ਅਸੀਂ ਫੇਰ ਵੀ ਇਹਨੂੰ 3-4 ਮਹੀਨੇ ਦੇ ਦਿੱਤੇ ਨੋਟਿਸ ਤੋਂ ਬਾਅਦ।
ਠੀਕ ਹੈ ਜੀ।
ਵੀ ਤੈਨੂੰ ਟਾਈਮ ਦਿੰਦੇ ਹਾਂ, ਅਸੀਂ ਇਹ ਵੀ ਨਹੀਂ ਸੀ ਚਾਹੁੰਦੇ ਵੀ ਤੂੰ ਔਖਾ ਹੋਵੇਂ।
ਹਾਂ, ਨਹੀਂ, ਠੀਕ ਹੈ।
ਹੈਂ, ਤੇ ਤੂੰ ਆਪਣਾ ਕਮਾਨ ਹੋਰ ਕਿਤੇ ਲੱਭ ਲਓ ਜਾ ਕੇ ਤੇ ਰਹਿ ਪਓ।
ਹਾਂਜੀ।
ਤੇ ਉਹ ਫੇਰ ਵੀ ਨਹੀਂ ਨਿਕਲਿਆ। ਉਹਨੇ ਉਸ ਟਾਈਮ ਤੇ ਫਾਇਦਾ
ਮੈਂ ਸੰਗਤ ਨੂੰ ਇੱਕ ਮੈਨੂੰ ਕਮੈਂਟ ਰਾਹੀਂ ਜ਼ਰੂਰ ਦੱਸਿਓ, ਆਪਣਾ ਮੈਸੇਜ ਜ਼ਰੂਰ ਦਿਓ ਵੀ ਕੇਸ ਚੱਲਦੇ ਦੇ ਵਿੱਚ ਜਗ੍ਹਾ ਦੀ ਰਜਿਸਟਰੀ ਹੋ ਸਕਦੀ ਹੈ। ਇਹ ਸਲਾਹ ਦਿਓ ਮੇਰੇ ਵੀਰ। ਮੇਰੇ ਹਿਸਾਬ ਨਾਲ ਜੋ ਮੈਨੂੰ ਅੰਦਾਜ਼ਾ ਵਾ, ਕੇਸ ਚੱਲਦੇ ਵਿੱਚ ਕਿਸੇ ਵੀ ਜਗ੍ਹਾ ਦੀ ਰਜਿਸਟਰੀ ਨਹੀਂ ਹੁੰਦੀ। ਕੋਈ ਜਗ੍ਹਾ ਜਿਹੜੀ ਆ ਉਹ ਕੇਸ ਚੱਲਦੇ 'ਚ ਨਹੀਂ ਵਿਕਦੀ ਹੁੰਦੀ।
ਹਾਂਜੀ, ਹਾਂਜੀ।
ਪਰ ਧੋਖਾਧੜੀ ਨਾਲ ਇਹ ਜਿਹੜਾ ਕੰਮ ਹੋਇਆ ਵਾ, ਇਹ ਜਿਹੜੇ ਬਣਦੇ ਆ ਅਫਸਰਾਂ ਨਾਲ ਜੋ ਵੀ ਜਿਹੜਾ ਵੀ ਹੈਗਾ ਇਹਦੇ ਵਿੱਚ, ਉਹਨਾਂ ਤੇ ਵੀ ਤੁਰੰਤ ਕਾਰਵਾਈ ਹੋਣੀ ਚਾਹੀਦੀ ਆ। ਮੈਂ ਡੀਐਸਪੀ ਬਾਬਾ ਬਕਾਲਾ ਸਾਹਿਬ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਉਹ ਜਿਹੜੇ ਜਿਹੜੇ ਬੰਦੇ ਹੈਗੇ ਇਹਦੇ ਵਿੱਚ ਸਣੇ ਗਵਾਹ ਤੋਂ ਲੈ ਕੇ ਉਹਨਾਂ ਸਾਰਿਆਂ ਦੇ ਉੱਤੇ ਕਾਰਵਾਈ ਹੋਵੇ, ਕਿਉਂ ਕੇਸ ਚੱਲਦੇ ਦੇ ਵਿੱਚ ਮੈਂ ਨਹੀਂ ਸੁਣਿਆ ਅੱਜ ਤੱਕ ਕੋਈ ਜਗ੍ਹਾ ਜਿਹੜੀ ਵਿਕੀ ਹੋਊਗੀ ਜਾਂ ਉਹਦੀ ਕੋਈ ਰਜਿਸਟਰੀ ਹੋਈ ਹੋਊਗੀ। ਇਹ ਧੋਖਾ ਕੀਤਾ ਇਹਨਾਂ ਨੇ। ਹਾਂਜੀ, ਹੋਰ ਕੁਝ ਕਹਿਣਾ ਉਹਨਾਂ ਨੇ?
ਅੱਗੇ ਨਾ ਪ੍ਰਵਾਸੀ ਜਿਹੜੇ ਭਈਏ, ਉਹ ਇਹੋ ਜਿਹਾ ਕੰਮ ਕਰਦੇ ਹੁੰਦੇ ਸੀ, ਜਿੰਨੇ ਘਰ ਦੇ ਵਿੱਚ ਰਹਿਣ ਦੇਣਾ ਤੇ ਉਹਦੇ ਘਰ ਤੇ ਕਬਜ਼ਾ ਕਰ ਲੈਣਾ, ਤੇ ਆਪਣੇ ਬੰਦੇ ਛਡਾਉਂਦੇ ਸੀ ਵੀ ਇਹਨਾਂ ਨੂੰ ਬਾਹਰ ਕੱਢੀਏ, ਇਹਨਾਂ ਆਪਣੇ ਭੈਣ ਭਰਾ ਦਾ ਥਾਂ ਜਿਹੜਾ ਕਬਜ਼ਾ ਕੀਤਾ। ਪਰ ਪਹਿਲੀ ਵਾਰ ਹੋਇਆ ਵੀ ਉਹਨਾਂ ਨਾਲੋਂ ਵੀ ਗਿਰੀ ਹਰਕਤ ਜਿਹੜੀ ਆ ਇਹਨਾਂ ਨੇ ਕੀਤੀ ਆ, ਜਿਹੜਾ ਪਰਿਵਾਰ ਦੇ ਨਾਲ। ਹਾਂਜੀ।
ਠੀਕ ਹੈ।
ਸੋ ਮੈਂ ਬੇਨਤੀ ਕਰਦਾ ਕਿ ਕਹਿਣਾ ਚਾਹੁੰਦੇ ਹੋਰ ਕੁਛ?
ਬਸ ਇਹੋ ਹੀ ਆ, ਸਰਬਜੀਤ, ਅਸੀਂ ਨਾ ਸਰਬਜੀਤ ਦੇ ਨਾਲ ਕੋਈ ਮਿਲਣਾ ਵਰਤਣਾ ਨਹੀਂ ਸਾਡੇ ਨਾਲ, 25 ਸਾਲ ਤੋਂ ਜ਼ਿਆਦਾ ਹੋ ਗਿਆ।
ਅੱਛਾ ਜੀ।
ਤੇ ਸਾਨੂੰ ਨਹੀਂ ਪਤਾ ਕੀ ਇੱਦਾਂ ਕੀ ਇਹਨਾਂ ਨੇ ਸਿਲਸਿਲਾ ਖੇਡਿਆ, ਸੋਨੂ ਨੇ ਤੇ ਸਰਬਜੀਤ ਨੇ ਇਕੱਠੇ ਕਰਕੇ, ਤੇ ਆਹ ਕੰਮ ਮੇਰੀ ਮਾਂ ਤੇ ਕਰਤਾ ਇਹਨਾਂ ਨੇ। ਸਾਨੂੰ ਵੀ ਬਹੁਤ ਦੁੱਖ ਲੱਗਦਾ। ਮੇਰਾ ਭਰਾ ਵੀ ਬੈਠਾ ਉੱਥੇ ਆਸਟ੍ਰੇਲੀਆ 'ਚ, ਉਹਨੂੰ ਉਹਦਾ ਵੀ ਰੋਜ਼ ਫੋਨ ਆਉਂਦਾ ਵੀ ਕੀ ਹਾਲ ਹੋਇਆ। ਤੇ ਸਿਰਫ ਇਹੋ, ਇਹ ਕਹਿੰਦੀ ਮੈਨੂੰ ਆਪਣੀ ਚੀਜ਼ ਚਾਹੀਦੀ ਹੈ। ਬਸ ਇਹੋ ਚੀਜ਼।
ਉਹਨਾਂ ਨੂੰ ਉਹਨਾਂ ਦੀ ਚੀਜ਼ ਵਾਪਸ ਚਾਹੀਦੀ ਹੈ ਜੀ। ਉਹਨਾਂ ਦਾ ਘਰ ਆ ਉੱਤੇ, ਉਹਨਾਂ ਦੇ ਘਰ ਦੇ ਵਿੱਚ ਸਮਾਨ ਆ, ਹਸਬੈਂਡ ਉਹਨਾਂ ਦੇ ਚੜ੍ਹਾਈ ਕਰ ਗਏ ਆ, ਜਿਹੜੇ ਇਹਨਾਂ ਦੇ ਪਿਤਾ ਜੀ ਤੇ ਇਹਨਾਂ ਦੇ ਧਰਮਪਤੀ। ਸੋ ਮੈਂ ਬੇਨਤੀ ਕਰਨੀ ਚਾਹੁੰਦਾ, ਇਹਨਾਂ ਦਾ ਹੱਕ ਦਵਾਇਆ ਜਾਵੇ। ਜੇ ਬਾਬਾ ਬਕਾਲਾ ਸਾਹਿਬ ਇਹ ਕੰਮ ਹੋ ਗਿਆ ਜਾਂ ਹੋ ਰਿਹਾ ਤੇ ਬਹੁਤ ਜ਼ਿਆਦਾ ਮੰਦਭਾਗੀ ਗੱਲ ਆ। ਇਹ ਮਿਸਲ ਸ਼ਹੀਦਾਂ ਤਰਨਾ ਦਲ ਦਾ ਮੁੱਖ ਦਫ਼ਤਰ ਆ ਬਾਬਾ ਬਕਾਲਾ ਸਾਹਿਬ ਵਿਖੇ। ਇਹ 26 ਸਾਲ 9 ਮਹੀਨੇ 13 ਦਿਨ ਗੁਰੂ ਤੇਗ ਬਹਾਦਰ ਸਾਹਿਬ ਇੱਥੇ ਲੰਮਾ ਸਮਾਂ ਰਹੇ। ਪੰਜਵੇਂ ਪਾਤਸ਼ਾਹ ਆਏ, ਛੇਵੇਂ ਪਾਤਸ਼ਾਹ ਇੱਥੇ ਆਏ, ਬਾਬਾ ਭੂਰਾ ਜੀ, ਹੋਰ ਬੜੀਆਂ ਪਵਿੱਤਰ ਇਤਿਹਾਸਕ ਜਿਹੜੀਆਂ ਜਗ੍ਹਾ ਇੱਥੇ ਸਥਾਨ ਆ ਪਵਿੱਤਰ ਪੂਜਣ ਯੋਗ। ਮੈਂ ਕਹਿੰਦਾ ਇਹਨਾਂ ਨੂੰ ਆਪਣਾ ਘਰ ਦਵਾਈਏ ਤੇ ਦੇਣਾ ਚਾਹੀਦਾ।
ਜੇ ਕਿਸੇ ਨੇ ਗਲਤ ਰਜਿਸਟਰੀ ਕੀਤੀ ਹੈ ਤੇ ਉਹਨਾਂ ਦੋਵਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ, ਕਰਾਉਣ ਵਾਲੇ ਤੇ ਵੀ ਅਤੇ ਕਰਨ ਵਾਲੇ ਤੇ ਵੀ। ਤੇ ਹੁਣ ਉਮਰ ਉਹਨਾਂ ਦੀ ਵਡੇਰੀ ਹੋਈ ਹੈ ਮਾਤਾ ਜੀ ਦੀ, ਸੋ ਉਹ ਆਪਣੇ ਘਰ ਦੇ ਵਿੱਚ ਵੇਖੋ, ਜੇ ਅਸੀਂ ਵਿਰਵਾ ਰੱਖਾਂਗੇ, ਇਹ ਜਾਇਦਾਦਾਂ ਔਰੰਗਜ਼ੇਬ ਹੋਣਾਂ ਨੇ ਚੁੱਕ ਲਈਆਂ ਪਹਿਲਾਂ, ਸਿਰ ਤੇ ਕੋਈ ਲੈ ਗਿਆ ਚੁੱਕ ਕੇ ਅੱਜ ਤੋਂ ਪਹਿਲਾਂ? ਕਿੰਨੇ ਕਬੀਰ ਨੌਬਤ ਆਪਣੀ ਦਿਨ ਦਸ ਲਿਓ ਬਜਾਏ, ਇਹ 10 ਕੁ ਦਿਨਾਂ ਦਾ ਨਗਾਰਾ ਵੱਜਦਾ ਹੈ, ਬਹੁਤਾ ਲੰਮਾ ਸਮਾਂ ਨਹੀਂ ਰਹਿੰਦਾ। ਸੋ ਮੈਂ ਬੇਨਤੀ ਕਰਨੀ ਚਾਹੁੰਦਾ ਸਾਰੀਆਂ ਸੰਗਤਾਂ ਨੂੰ, ਹੱਥ ਜੋੜ ਕੇ ਮੈਂ ਬੇਨਤੀ ਕਰਦਾ ਕਿ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੀਏ, ਆਪਾਂ ਮਦਦ ਕਰੀਏ NRI ਪਰਿਵਾਰ ਦੀ। ਜਿਹੜੇ ਆਏ ਨੇ, ਇਹ ਉਹਨਾਂ ਦੇ ਪੁੱਤਰ ਨੇ। ਪਰਿਵਾਰ, ਬਾਕੀ ਪਰਿਵਾਰ ਕੀ ਸੋਚਦਾ ਹੋਊਗਾ? ਇਹਨਾਂ ਦੀਆਂ ਨਹੁੰਆਂ ਨੇ, ਇਹਨਾਂ ਦੇ ਪੋਤਰੇ ਨੇ, ਉਹ ਪਰਿਵਾਰ ਦੇ ਵਿੱਚ ਕੀ ਸੋਚਦਾ ਹੋਊ ਕਿ ਬਾਬਾ ਬਕਾਲਾ ਸਾਹਿਬ ਦੇ ਵਿੱਚ ਸਾਰੇ ਠੱਗ ਹੀ ਰਹਿੰਦੇ, ਸਾਡੇ ਵੱਡਿਆਂ ਦੀ ਜਾਇਦਾਦ ਸੀ, ਦੱਬ ਹੀ ਗਏ ਉੱਥੇ। ਉਹਨਾਂ ਨੇ ਆਉਣਾ ਸੀ, ਜਾਣਾ ਸੀ ਕਈ ਤਰੀਕਿਆਂ ਨਾਲ। ਤੇ ਹੁਣ ਜਿਹੜਾ ਬੜਾ ਦੁੱਖ ਦੀ ਗੱਲ, ਇਹ ਵੀਡੀਓ ਸ਼ੇਅਰ ਕਰਕੇ ਆਪਾਂ ਇਸ ਪਰਿਵਾਰ ਦੀ ਮਦਦ ਕਰੀਏ। ਹਾਂਜੀ।
ਜੋ ਕਿ ਮੈਂ ਸੰਗਤ ਨੂੰ ਇਹ ਵੀ ਦੱਸ ਦਵਾਂ ਵੀ ਸਾਨੂੰ ਅਗਲਿਆਂ ਨੇ ਲਿਖਤੀ ਰੂਪ ਦੇ ਵਿੱਚ ਪਰਿਵਾਰ ਨੇ ਜਿਹੜੀ ਸਾਨੂੰ ਇੱਕ ਲੈਟਰ ਦਿੱਤੀ ਹੋਈ ਆ। ਜੋ ਬਣਦੀ ਕਾਰਵਾਈ ਹੋਈ, ਅਸੀਂ ਧੀਆਂ ਦੇ ਰਖਵਾਲੇ ਸੰਸਥਾ ਤੇ ਬਾਬਾ ਜੀ ਹੋਣੀ, ਹਰਪ੍ਰੀਤ ਸਿੰਘ ਹੋਣੀ, ਅਸੀਂ ਸਾਰੇ ਜਾਣੇ ਰਲ ਮਿਲ ਕੇ ਹੋਰ ਜਥੇਬੰਦੀਆਂ ਨੂੰ ਬੇਨਤੀ ਕਰਦਾ ਹਾਂ, ਸਾਰੀਆਂ ਹੀ ਜਥੇਬੰਦੀਆਂ ਇਸ ਮਸਲੇ ਤੇ ਇਕੱਠੀਆਂ ਹੋਣ ਤੇ ਇਸ ਮਸਲੇ ਤੇ ਪਹੁੰਚਣ, ਕਿਉਂਕਿ ਇਸ ਪਰਿਵਾਰ ਨੂੰ, ਇਸ ਮਾਤਾ ਨੂੰ, ਇਸ ਬੱਚੇ ਨੂੰ ਆਪਾਂ, ਇਸ ਭਰਾ ਨੂੰ ਆਪਾਂ ਇਨਸਾਫ ਦਵਾ ਸਕੀਏ। ਵਜ੍ਹਾ ਕੀ ਆ ਵੀ ਇਹ ਜਿੱਦਾਂ ਕਰਕੇ ਇਹਦੇ ਵਿੱਚ ਜਿਹੜੇ ਠੱਗ ਹੈਗੇ ਆ, ਉਹਨਾਂ ਨੂੰ ਇੱਥੋਂ ਭਜਾ ਸਕੀਏ। ਇੰਨੀਆਂ ਕੁ ਬੇਨਤੀਆਂ ਦਾਸ ਕਰਦਾ ਏ।
ਤੇ ਪਰਿਵਾਰ ਕਹਿ ਰਿਹਾ ਕਿ ਅਸੀਂ ਕੋਈ ਰਾਏ ਨਹੀਂ ਕੀਤੀ ਇਹਦੇ ਸਬੰਧ 'ਚ ਵੀ ਉਹਨਾਂ ਦੇ ਨਾਲ ਕੋਈ ਰਾਏ ਕਰੀਏ ਵੀ ਅਸੀਂ ਵੇਚਣੀ ਆ ਜਾਂ ਰੱਖਣੀ ਜਾਂ ਕਿੱਦਾਂ ਵਾ। ਇਹ ਉਹਨਾਂ ਦਾ ਘਰ ਆ ਉੱਪਰ, ਥੱਲੇ ਉਹਨਾਂ ਦੇ ਸ਼ੋਰੂਮ ਹੈ ਬਹੁਤ ਵੱਡਾ, ਜਗ੍ਹਾ ਕਾਫੀ ਵੱਡੀ ਹੈ। ਮੇਨ ਬਾਜ਼ਾਰ ਦੇ ਵਿੱਚ ਜਗ੍ਹਾ ਤੇ ਵੈਸੇ ਇੰਚ ਇੰਚ ਦੇ ਹਿਸਾਬ ਨਾਲ ਮਿਲ ਰਹੀ ਹੈ। ਤੇ ਜਿਹੜੇ ਵੀਰ ਇਹਨਾਂ ਦਾ ਸਹਿਯੋਗ ਕਰ ਰਹੇ, ਮੈਂ ਸਤਿਕਾਰ ਕਰਦਾ ਧੀਆਂ ਦੇ ਰਖਵਾਲੇ ਮੁਖੀ ਸਰਦਾਰ ਗੁਰਜੰਟ ਸਿੰਘ ਦਾ, ਜਿਨ੍ਹਾਂ ਨੇ ਇਹ ਮਾਮਲਾ ਆਪਣੇ ਹੱਥ 'ਚ ਲਿਆ। ਹੌਲੀ ਹੌਲੀ ਸਾਰੇ ਵੀਰ ਜੁੜ ਕੇ ਆਪਾਂ ਇਹਨਾਂ ਨੂੰ ਨਿਆਂ ਦਵਾਈਏ, ਤਾਂ ਕਿ ਆਪਾਂ ਮਰ ਵੀ ਜਾਈਏ ਨਾ, ਇਸ ਧਰਤੀ ਤੋਂ ਚਲੇ ਜਾਈਏ, ਤਾਂ ਵੀ ਕੋਈ ਗੱਲ ਗਵਾਹੀ ਭਰੇ ਕਿ ਮਤਲਬ ਇਹਨਾਂ ਨੇ ਚੰਗਾ ਕੰਮ ਕੀਤਾ ਸੀ, ਤੇ ਜਿਨ੍ਹਾਂ ਨੇ ਮਾੜਾ ਕੀਤਾ, ਉਹ ਤੁਸੀਂ ਪਿਛਲੀ ਹਿਸਟਰੀ ਪੜ੍ਹ ਲਿਓ, ਇਤਿਹਾਸ ਉਹਨਾਂ ਦਾ ਕੀ ਬਣਿਆ, ਕੀ ਨਹੀਂ ਬਣਿਆ, ਸਾਰਾ ਪਤਾ ਲੱਗ ਜਾਂਦਾ ਹੈ। ਸੋ ਮੈਂ ਬੇਨਤੀ ਕਰਾਂ, ਵੱਧ ਤੋਂ ਵੱਧ ਵੀਡੀਓ ਜ਼ਰੂਰ ਸ਼ੇਅਰ ਕਰੀ ਜਾਓ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।